ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਘੜਕਾ ਪਿੰਡ ਹੈ ਇਹ, ਇਸ ਘੜਕੇ ਪਿੰਡ ਦੇ ਵਿੱਚ ਦਰਿਆ ਦੇ ਬਿਲਕੁਲ ਕੰਢੇ ਤੇ ਖਲੋਤੇ ਆ ਔਰ ਇੱਥੇ ਟਿਊਬਾਂ ਵਾਲਾ ਪੁਲ ਵੀ ਸੀ, ਉਹ ਟਿਊਬਾਂ ਦੱਸਦੇ ਨੇ ਵੀ ਇਕੱਠੀਆਂ ਕਰਕੇ ਰੱਖੀਆਂ ਨੇ। ਇੱਥੋਂ ਸੁਲ- ਜਿਹੜਾ ਸੁਲਤਾਨਪੁਰ ਲੋਧੀ ਕੇਵਲ ਅੱਠ ਨੌਂ ਕਿਲੋਮੀਟਰ ਹੈ।
ਹਾਂਜੀ ਹਾਂਜੀ
ਪਹਿਲਾਂ ਦੱਸਦੇ ਨੇ ਕਿ ਇਹੀ ਰਸਤਾ ਸੀ, ਇਧਰੋਂ ਟਿਊਬਾਂ ਵਾਲੇ ਪੁਲ ਤੋਂ ਹੀ ਚੱਲਦੇ ਸੀ। ਬਾਅਦ ਦੇ ਵਿੱਚ ਗੋਇੰਦਵਾਲ ਸਾਹਿਬ ਦਾ ਜਿਹੜਾ ਪੁਲ ਬਣਿਆ ਉਹ ਬਾਅਦ ਚ ਬਣਿਆ। ਸੋ ਇਹ ਦਰਿਆ ਉਹ ਉੱਥੇ ਜਿਹੜਾ ਉਹ ਬੰਨ ਬਣਿਆ, ਲੇਕਿਨ ਇਹ ਸਾਰੀਆਂ ਜ਼ਮੀਨਾਂ ਇਸ ਟਾਈਮ ਦੇ ਉੱਤੇ ਬਹੁਤ ਉੱਚਾ ਦਰਿਆ ਜਿਹੜਾ ਤੁਸੀਂ ਇਹ ਵੇਖੋ ਤੇ ਕਿੱਥੋਂ ਤੱਕ ਪਾਣੀ ਜਿਹੜਾ ਇਹ ਚੜਿਆ ਆ, ਸਾਰੀਆਂ ਢਿੱਗਾਂ ਡਿੱਗੀਆਂ ਹੋਈਆਂ ਨੇ, ਉੱਤੇ ਤੱਕ ਪਾਣੀ ਜਿਹੜਾ ਇਹ ਚੜਿਆ।
ਪਿੰਡ ਨੂੰ ਢਾਹ ਲੱਗ।
ਸੋ ਇਸ ਪਾਸੇ ਨੂੰ ਕਿੱਡੀ ਵੱਡੀ ਮਾਰ ਜਿਹੜੀ ਪੈ ਰਹੀ ਆ, ਇਹ ਦਰਿਆ ਤੋਂ ਬਚਾਉਣ ਦੀ ਲੋੜ ਆ। ਜੇਕਰ ਦਰਿਆ ਦੀ ਇਹ ਸਫਾਈ ਕੀਤੀ ਹੋਵੇ, ਖਲਾਈ ਕੀਤੀ ਹੋਵੇ ਤੇ ਪਾਣੀ ਆਵੇ ਤੇ ਅੱਗੇ ਚਲੇ ਜਾਏ, ਤੇ ਫਿਰ ਇਹਨਾਂ ਜਿਹੜੀਆਂ ਆ ਫਸਲਾਂ ਨੇ ਉਹ ਤੁਹਾਨੂੰ ਉੱਤੇ ਚੱਲ ਕੇ ਵਿਖਾਉਣੇ ਆ ਵੀ ਉਹ ਸਭ ਜਿਹੜੀਆਂ ਬੰਬੀਆਂ ਨੇ, ਆਹ ਬੰਬੀਆਂ ਇੱਥੇ ਚਾ ਅੱਗੇ ਉਹ ਇਧਰ ਵੀ ਇਧਰ ਸਭ ਜ਼ਮੀਨਾਂ, ਉਹ ਟਰਾਂਸਫਾਰਮਰ ਉਹ ਪਰੇ ਜਿਹੜਾ ਉਹ ਟਰਾਂਸਫਾਰਮਰ ਪਾਣੀ ਦੇ ਵਿੱਚ ਹੈ ਤੇ ਇਹ ਸਭ ਬਿਜਲੀ ਦੀਆਂ ਲਾਈਨਾਂ ਇਧਰ ਲੱਗੀਆਂ ਹੋਈਆਂ। ਇੱਥੇ ਕੇਵਲ ਸਭ ਜ਼ਮੀਨਾਂ ਜਿਹੜੀਆਂ ਨੇ ਆਬਾਦ ਜ਼ਮੀਨਾਂ ਨੇ, ਜਿਹੜੀਆਂ ਕਿ ਹੁਣ ਸਭ ਫਸਲਾਂ ਜਿਹੜੀਆਂ ਨੇ ਇਹ ਬਰਬਾਦ ਹੋ ਗਈਆਂ ਨੇ। ਸੋ ਅੱਗੇ ਤੁਹਾਨੂੰ ਉਹ ਬਿਜਲੀ ਦੀਆਂ ਲਾਈਨਾਂ ਅੱਗੇ ਤੁਹਾਨੂੰ ਦਿਖਾਉਣੇ ਆ, ਉੱਤੇ ਚੜ੍ਹ ਕੇ ਵੀ ਜਿਹੜਾ ਉਹ ਦੇਖਦੇ ਆ। ਆਜੋ ਆਪਾਂ ਅੱਗੇ ਤੁਰੇ ਚੱਲੀਏ ਨਾਲ ਦੀ ਨਾਲ, ਇਧਰ ਅੱਗੇ ਵਿਖਾਉਣੇ ਆ ਸਭ ਦਰਖਤ ਜਿਹੜੇ ਨੇ, ਇਹ ਸਭ ਜ਼ਮੀਨਾਂ ਵਗਦੀਆਂ ਜ਼ਮੀਨਾਂ ਨੇ, ਲੇਕਿਨ ਦਰਿਆ ਦੀ ਜਿਹੜੀ ਮਾਰ ਆ ਉਹ ਬੜੀ ਜ਼ਬਰਦਸਤ ਮਾਰ ਇਹਨਾਂ ਨੂੰ ਪੈਂਦੀ ਹੈ, ਇਹਨਾਂ ਲੋਕਾਂ ਨੂੰ। ਜਦੋਂ ਵੀ ਪਾਣੀ ਆਉਂਦਾ ਹੈ ਤੇ ਦਰਿਆ ਦਾ ਪਾਣੀ ਜਿਹੜਾ ਹੈ ਉਹ ਅੱਗੋਂ ਡਾਫ ਲਾ ਕੇ ਆਓ ਵੇਖੋ ਤੁਸੀਂ ਕਿ ਉਹ ਜਿਹੜੀਆਂ ਜ਼ਮੀਨਾਂ ਨੇ ਆਹ ਸਭ ਬਿਜਲੀ ਦੀਆਂ ਲਾਈਨਾਂ ਜਿਹੜੀਆਂ ਨੇ ਇਹ ਜਾ ਰਹੀਆਂ ਨੇ ਸਭ ਬਹੁਤ ਦੂਰ ਤੱਕ ਇਹ ਤੁਹਾਨੂੰ ਦਿਸ ਰਿਹਾ। ਉਹ ਜਿਹੜਾ ਪਿੰਡ ਚਿੱਟਾ ਜਿਹਾ ਉਧਰ ਦਿਸ ਰਿਹਾ, ਉਹ ਪਾਰਲੇ ਪਾਸੇ ਹੈ, ਉਹ ਦਰਿਆ ਤੋਂ ਪਾਰ ਨੇ ਜਿਹੜੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਬਾਉਪੁਰ ਪਿੰਡ ਹੈ ਤੇ ਉਧਰ ਪਰਲਾ ਪਾਸਾ ਹੈ ਤੇ ਇਧਰ ਇਸ ਪਾਸੇ ਆ ਸਭ ਫਸਲਾਂ ਜਿਹੜੀਆਂ ਨੇ ਇਹ ਤਬਾਹ ਹੋ ਗਈਆਂ ਨੇ ਹਜ਼ਾਰਾਂ ਏਕੜ।
ਬਾਊਪੁਰ ਪਿੰਡ ਜੀ।
ਇਹ ਸਿਰਫ ਤੇ ਸਿਰਫ ਕਾਰਨ ਇਹੋ ਕਿ ਦਰਿਆ ਦੇ ਵਿੱਚ ਸਿਲਟ ਜੰਮ ਗਈ ਔਰ ਉਹਦੇ ਵਿੱਚ ਸਰਕੰਡਾ ਪੈਦਾ ਹੋ ਗਿਆ। ਸਰਕੰਡਾ ਪੈਦਾ ਹੋਣ ਦੇ ਨਾਲ ਪਾਣੀ ਦੀ ਡਾਫ ਲੱਗ ਕੇ ਉਹ ਜ਼ਿਲ੍ਹਾ ਤਰਨਤਾਰਨ ਦੇ ਤੇ ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਪਿੰਡ ਨੇ, ਇਹਨਾਂ ਪਿੰਡਾਂ ਨੂੰ ਜਿਹੜਾ ਉਹ ਬਰਬਾਦ ਕਰਨ ਦਾ ਕਾਰਨ ਕੇਵਲ ਤੇ ਕੇਵਲ ਇਹ ਦਰਿਆਵਾਂ ਦੀ ਸਫਾਈ ਨਾ ਕਰਨੀ ਤੇ ਡੇਰਾ ਰਾਧਾ ਸੁਆਮੀ ਵੱਲੋਂ ਜਿਹੜੀ ਮਿੱਟੀ ਪਿਛਲੇ ਪਾਸਿਓਂ ਮੰਡ ਬਤਾਲਾ, ਮੰਡ ਚੱਕੋਕੀ ਅਤੇ ਢਿਲਵਾਂ ਸਾਈਡ ਦੀ ਜਿਹੜੀ ਮਿੱਟੀ ਆ, ਉਹ ਇਧਰ ਆ ਰਹੀ ਹੈ ਤੇ ਉਹ ਦਰਿਆ ਦੇ ਵਿੱਚ ਆਉਂਦੀ ਆ, ਉਹ ਦਰਿਆ ਦੇ ਵਿੱਚ ਜੰਮਦੀ ਆ ਤੇ ਜੰਮਣ ਕਾਰਨ ਜਿਹੜਾ ਉਹ ਸਰਕੰਡਾ ਵਗੈਰਾ ਪੈਦਾ ਹੋ ਕੇ ਤੇ ਫਿਰ ਇਹ ਜ਼ਮੀਨਾਂ ਜਿਹੜੀਆਂ ਨੇ, ਇਹਨਾਂ ਫਸਲਾਂ ਦੀ ਤਬਾਹੀ ਦਾ ਕਾਰਨ ਡੇਰਾ ਰਾਧਾ ਸੁਆਮੀ ਤੇ ਸਰਕਾਰਾਂ ਦੀ ਨਲਾਇਕੀ, ਜਿਹੜੀ ਕਿ ਇਹ ਦਰਿਆਵਾਂ ਦੀ ਸਫਾਈ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।